ਲਓ ਜੀ, ਮਿਸਤਰੀ ਸਾਹਿਬ ਪਹੁੰਚ ਗਏ ਜੀ। ਸਤਿ ਸ੍ਰੀ ਅਕਾਲ ਜੀ। ਨਾਲੇ ਹੂੰ ਚੱਲ ਪਿਆ ਕੰਮ। ਓਹੋ, ਮਿਸਤਰੀ ਫੋਨ ਪਰ ਲੱਗਿਆ ਵਾ ਇਹਨੇ। ਮੈਂ ਕਿਹਾ ਇਹਨੂੰ ਉਹੀ ਕਹਾਂ ਵੀ ਲੋਕਟ ਮਿਲਦੇ ਕਿੰਨੀ ਲੱਗਣੀ ਆ। ਹੂੰ
ਤੇ ਹੁਣ ਆਏ ਆ ਲੋਇਡ ਦਾ ਇੱਥੇ ਤੱਕ ਲਾਉਣੀ, ਕਿੱਥੇ ਤੱਕ ਲਾਉਣੀ ਤਾਂ ਜੇ ਇੱਧਰ ਰਹਿ ਗਈ ਫਿਰ ਦੂਈ ਇਹ ਫਿਰ
ਤੇ ਹੁਣ ਜਦੇ ਉਸੀ ਟਾਈਮ ਥੋੜ੍ਹਾ ਆਉਣੀ ਆ ਲੋਕਟ।
ਹੈ।
ਜੇ ਅੱਜ ਜਾਊਂਗਾ ਤਾਂ ਹੀ ਕੱਲ ਤੱਕ ਆਉਂਗੀ।
ਆਓ ਆਊਗੀ ਤਾਂ ਸਹੀ ਜਣੀ। ਚਲ ਫੇਰ ਦੇ ਥੋੜੀ ਜਿਹੀ
ਘਟ ਗਈ ਫੇਰ ਆ ਜੂਗੀ ਸੌ ਦੋ ਸੌ ਇੱਟ, ਹੋਰ ਕਿਆ। ਹੁਣ ਤਾਂ ਛੋਟੀ ਰੇਹੜੀ ਹੈਗੀ ਆ, ਸੌ ਇੱਟ ਤਾਂ ਇਹਦੇ ਪਰ ਆ ਜਾਣੀ।
ਰੇੜੀ 'ਚ ਲੱਦ ਲਿਆਉਂਗੇ। ਹਾਂ,
ਚਲ ਠੀਕ ਆ।
ਇਹਨੂੰ ਪੁੱਛਦਾ ਹੈ ਦੁੱਖੇ, ਕਿੰਨੀ ਲੱਗ ਜੂਗੀ ਲੋਕਟ ਉਰੇ, ਕਿੰਨੀ ਲੱਗ ਜੂ?
ਹਾਂਜੀ ਹੈ ਇੱਧਰ ਲੋਕ ਆਪਾਂ ਏਰੀਆ ਮਿਲ ਲੈਣਾ ਸਾਰਾ ਇਹ ਏਰੀਆ ਮਿਲ ਕੇ ਤਿੰਨ ਇੱਟਾਂ ਫੁੱਟ ਵਿੱਚ ਤਿੰਨ ਲੱਗਦੀਆਂ।
ਮਿਲਣਾ ਮਿਲਦੇ ਮਿਲਦੇ
ਮੇਰੇ ਹਿਸਾਬ ਨਾਲ ਨੱਬੇ ਬਾਈ ਸੋਲਾਂ ਕੁ।
ਨੱਬੇ ਬਾਈ ਸੋਲਾਂ ਨੂੰ ਕੋਣਾ ਮਾਰ ਦਿੰਦੇ ਆ ਫਿਰ।
ਨੱਬੇ ਬਾਈ ਸੋਲਾਂ
ਇੱਥੇ ਘੱਟ ਆ, ਉਹ ਗੱਬੇ ਥੋੜਾ ਜ਼ਿਆਦਾ, ਪਰਾਂ ਜ਼ਿਆਦਾ ਏ।
ਤੇ ਮਿਲੇ ਹੋਏ ਆ।
ਨਾ ਤੂੰ ਤਾਂ ਕੱਢ ਲੈ ਫੁੱਟ ਜਾਨੂੰ ਅੱਜ ਪੀਤਾ ਲੈ ਕੇ, ਕੋਈ ਗੱਲ ਨਹੀਂ।
ਹੂੰ
ਆਲਾ ਆ ਪੀਤਾ ਪਿਆ ਲਗਾ।
ਮਿਣ ਲੈਂਦੇ ਆ।
ਨਹੀਂ, ਸੋਲਾਂ ਕੇ ਹੋਣਾ ਮੇਰੇ ਹਿਸਾਬ ਨਾਲ।
ਫੀਤਾ ਹੀ ਮਾਰ ਲਓ ਫਿਰ ਕਿਤੇ ਨਹੀਂ।
ਇਦੋਂ ਤਾਂ ਨੱਬੇ ਆ ਮੈਨੂੰ ਪਤਾ।
ਅੱਛਾ ਆ ਸਾਰਾ ਲਵਾਈ ਲੱਗੇ ਆ,
ਉਰੇ
ਹੂੰ
ਠੀਕ ਆ।
ਉਰੇ ਤੱਕ ਨੱਬੇ ਆ।
ਆ ਆਏ ਸੋਲਾਂ ਆਉਂਦਾ
ਆ ਇਹਨੂੰ ਉਰੇ ਘੱਟ ਆ, ਇੱਥੇ ਤੇ ਸੋਲਾਂ ਤੇ ਘੱਟੇ ਹੋਣਾ ਉਰੇ ਤਾਂ।
ਕੋਈ ਗੱਲ ਨਹੀਂ। ਆ ਲਾ ਦਿੰਦੇ
ਆਈ ਤਾਂ ਸੋਲਾਂ ਤੇ ਘੱਟ ਹੋਣਾ।
ਬਾਰਾਂ ਹੀ ਆ।
ਉਰੇ ਬਾਰਾਂ, ਉਹ ਗਾਹਾਂ ਸੋਲਾਂ ਹੈ।
ਅੱਛਾ ਆ ਜਾਓ ਬਾਈ।
ਇੱਥੇ ਦੇਖ ਲੈ ਕਿੰਨਾ ਹੈ, ਨੱਬੇ।
ਤੀਹ ਗੁਣਾ ਸੋਲਾਂ ਹੋਣਾ
ਇੱਥੇ ਤਾਂ ਜ਼ਿਆਦਾ ਹੋਊ।
ਜ਼ਿਆਦਾ।
ਹੂੰ ਉੱਥੇ ਬਾਰਾਂ ਤਾਂ ਸੋਲਾਂ ਹੀ ਹੋਊਗਾ ਬਾਪੂ ਜੀ, ਸਤਾਰਾਂ ਵੱਧ ਤੋਂ ਵੱਧ।
ਚੱਲ ਜਿਹੜਾ ਹੋਇਆ
ਹਾਂ ਸੋਲਾਂ ਹੀ
ਹਾਂ,
ਹੈ।
ਸੋਲਾਂ ਹੀ
ਉਹ ਸੋਲਾਂ ਬਾਈ ਕਿੰਨਾ ਹੋ ਗਿਆ ਇਹ?
ਇਕੱਤੀ ਗੁਣਾ ਸੋਲਾਂ ਛੇ ਸੌ ਅੱਠ ਫੁੱਟ ਇਹ ਹੋ ਗਿਆ।
ਨਾ ਸੋਲਾਂ ਗੁਣਾ ਕਿੰਨਾ ਹੈ? ਛੱਤੀ।
ਪੰਜਾਹ ਪੰਜਾਹ ਅੱਛਾ ਰਿਹਾ ਹੁਣ ਕੱਟ ਗਿਆ ਫੇਰ ਯਾਰ ਛੱਬੀ ਦਾ।
ਉਰੇ ਕਿੰਨਾ ਹੋਇਆ?
ਹਾਂ ਚਲ ਦੁਬਾਰਾ ਲਾ।
ਉਲਝ ਗਏ।
ਉਹ ਰਾਤ ਦਾ ਜਗਰਾਤਾ ਦੇਖਿਆ ਹੋਇਆ। ਛੱਬੀ ਫੁੱਟ ਹੋ ਗਿਆ। ਅਠੱਤੀ ਦਾ ਅਠੱਤੀ ਹੈਂ ਅਠੱਤੀ ਦਾ ਅਠੱਤੀ ਗੁਣਾ ਸੋਲਾਂ
ਅਠੱਤੀ
ਇਹ ਵੀ ਉਰੇ ਬਣੇ ਆ
ਅਠੱਤੀ ਗੁਣਾ ਸੋਲਾਂ
ਹੈ ਇਹ ਵੀ ਅਠਾਰਾਂ ਸੌ
ਛੇ ਸੌ ਫੁੱਟ।
ਕਿੰਨਾ ਹੋਇਆ ਟੋਟਲ?
ਉਹਦੀ ਲੰਬਾਈ ਜ਼ਿਆਦਾ ਹੋ ਗਈ ਤੇ ਲੰਬਾਈ ਘਟ ਗਈ।
ਅਠੱਤੀ ਦਾ ਹੋ
ਬਾਰਾਂ ਸੌ ਅੱਠ ਫੁੱਟ ਬਣਿਆ ਇਹ ਆ। ਤਿੰਨ ਇੱਟਾਂ ਲਾ ਕੇ ਚੱਲੀਆਂ, ਛੱਤੀ ਸੌ ਇੱਟ ਹੋ ਗਈ।
ਅਠੱਤੀ ਸੌ
ਸੈਂਤੀ ਸੌ ਮੰਨ ਲਾ ਚੱਲ।
ਤਿੰਨ ਚਾਰ ਸੌ ਖੰਡ ਫਾਲਤੂ ਠੀਕ ਆ।
ਹੂੰ
ਇਹ ਤਾਂ ਥੋੜੀ ਮੈਂ ਤਾਂ ਪੰਜ ਹਜ਼ਾਰ ਲਾਉਂਦਾ।
ਕਿੰਨੀ ਬਣੀ ਜੀ?
ਮੈਂ ਸਾਰੇ ਸੌ ਸੋਲਾਂ ਲਾਤਾ ਤਾ ਨਾ।
ਥੋੜੀ ਹੋਈ। ਅੱਛਾ ਅੱਛਾ ਆਏਗਾ
ਆ ਉਰੇ ਬਾਰਾਂ ਏ, ਮੈਂ ਸਾਰੇ ਉਹੀ ਸੋਲਾਂ ਲਾਤਾ ਤਾ ਸੋਲਾਂ।
ਇਹਦੀ ਮੈਂ ਲਾਈਨ ਕੱਢ ਕੇ ਬਸ ਹੜ ਲਾ ਦਾਂ।
ਉਹ ਚੱਲ ਕੋਈ ਨਹੀਂ, ਵੱਧ ਘੱਟ ਇੱਧਰ ਉੱਧਰ ਹੋ ਜੂ।
ਹਾਂ ਹਾਂ ਉਹ ਵੱਧ ਹੋਈ ਟ੍ਰੈਫਿਕ ਆ ਜੂਗੀ।
ਹੂੰ
ਕਰਦੀ ਸ਼ੁਰੂ।
ਬਾ ਲੱਗ ਗਈ ਇੱਧਰ ਵੀ ਹੈ।
ਛੱਤੀ ਸੌ ਇੱਟ ਬਣਦੀ ਆ।
ਚਾਰ ਹਜ਼ਾਰ ਲਿਆ, ਫਿਰ ਇੱਥੇ ਲਾਦੀ ਜਿਹੜੀ ਮੜੀ ਮੋਟੀ ਹੋ ਗਈ। ਠੀਕ ਹੈ ਬਈ। ਹੈਂ
ਤੇ ਪਹਿਲਾਂ ਲੱਗਣੀ ਆ ਵੀ ਜੇ ਇੱਧਰ ਟਾਇਲ ਲਾਤੀ ਵੀ ਪੱਟੂਗੇ।
ਨਾ ਇੱਥੇ ਜਿਹੜੀ ਇੰਨੀ ਕਾ ਹੈ।
ਤੇ ਪਹਿਲਾਂ ਟਾਇਲ ਲੱਗਣੀ ਆ ਬਾਬੀ ਇੱਧਰ।
ਚੱਲ ਮੰਨ ਠੀਕ ਹੈ ਗੱਲ ਬਾਪੂ ਦੀ, ਐਂ ਕਰੂੰਗੇ ਜਿਹੜਾ ਰੈਂਪ ਜਾਊਂਗੀ ਰੈਂਪ ਮਾ ਲਾ ਕੇ ਆਹ ਇੱਟਾਂ ਜਿੰਨੀਆਂ ਉੱਥੇ ਰੱਖ ਲੂਗਾ ਨਹੀਂ ਲਾ ਦੂੰਗਾ ਲੈ ਉਹਦੇ ਵਿੱਚ ਅੱਡੀ ਵਧਾ ਦੂੰਗਾ, ਕੋਈ ਚੱਕਰ ਨਹੀਂ।
ਹਾਂ ਹਾਂ ਇੰਨੀ ਕੁ ਬਸ ਉਹਦੇ ਇਹਦੇ ਬਰਾਬਰ ਹੋ ਜੂਗੀ ਬਸ। ਉਹ ਉੱਥੇ ਉਹਦੇ ਬਰਾਬਰ ਲਾ ਰਹੀਆਂ ਇਹਨੂੰ ਇੱਥੇ ਤਾਂ ਐਂ ਤੀਕ।
ਨਾਲੇ ਓਟੀਏ ਦੀ ਲਾਈਨ ਚ ਆ ਗਈ
ਹਾਂ ਐਂ ਸਹੀ ਹੋ ਜਾਊ।
ਤੇ ਜਿਹੜੇ ਰੋੜੇ ਖੜੇ ਆ ਉਹ ਲੜਾਈ ਵਾਸਤੇ ਰੱਖਣੇ ਆ।
ਰੋੜਾ ਇੱਕ ਨਹੀਂ ਬਚਣਾ ਤੇਰਾ, ਉਹ ਤੱਕ ਪਿਆ ਸਿਰੇ ਤੱਕ,
ਉਹ ਇੱਧਰ ਆ ਉੱਥੇ ਰੱਖ ਦੇ।
ਕਿੱਥੇ ਬਾਪੂ?
ਉਹ ਤੱਕ
ਬਹੁਤ ਪਏ ਆ।
ਚੱਲ ਇੰਨੀ ਕਿੰਨੀ ਬਣੀ ਜੀ ਆਪਣੀ ਹੈ?
ਆ ਤਾਂ ਛੱਤੀ ਸੌ ਉਹ ਬਣਿਆ, ਛੱਤੀ ਸੌ ਇੱਟ ਬਣੀ ਆ, ਚਾਰ ਸੌ ਗੱਲ ਆ ਕਵਰ ਹੋ ਜੂ।
ਛੱਤੀ ਸੌ, ਛੱਤੀ ਸੌ ਆ ਰੈਂਪ ਹੋ ਜਾਣਾ।
ਚੱਲ ਇੱਕ ਹੋਰ ਵੀ ਆ ਚਾਰ ਟਾਇਲ ਆ
ਆਖਦੇ ਲਾਉਣ ਲੱਗੇ ਤਾਂ ਟਾਈਮ।
ਇੰਨੀ ਕਿੰਨੀ ਕੁ ਟਾਇਲ ਲੱਗਣੀ ਜੀ?
ਇੱਥੇ ਨਹੀਂ ਆ, ਸਾਰੀ ਲੱਗ ਜਾਣਾ ਟਾਇਲ ਕਹਿੰਦਾ ਇਹ ਹਜੇ ਮੋਟੀ ਇੱਟ ਬਹੁਤ ਆ।
ਚੱਲ ਫਿਰ ਦੇਖ ਲੈ ਬਾਅਦ ਮੈਂ, ਕੋਈ ਨਾ ਤੂੰ ਸਾਈ ਤੂੰ ਫਿਰ ਕਹਿ
ਚੱਲ ਹਾਲੇ ਤੂੰ ਇੰਨੀ ਲਿਆਈ,
ਪਹਿਲਾਂ ਇੱਟ ਘਟ ਗਈ ਤੇ ਹੁਣ ਇੱਟ ਜ਼ਿਆਦਾ ਹੀ ਵੱਧ ਗਈ।
ਗੱਲ ਸੁਣ, ਤੇਰਾ ਪਰਸੋਂ ਤੱਕ ਇਹਨਾਂ ਨੇ ਖਿੱਚ ਦੇਣੀ ਇੱਟ।
ਪਰਸੋਂ ਨੂੰ ਅੱਜ ਦੇਖਿਓ ਤੁਸੀਂ ਅੱਜ
ਇਹ ਤਾਂ ਇਹਨਾਂ ਫਰਸ਼ ਖਾਸਾ ਪਾਤਾ,
ਹੂੰ।
ਕੋਈ ਨਾ ਫਿਰ ਦੇਖ ਲੈਂਦੇ ਆ।
ਫਰਸ਼ ਵਾਲੀ ਇੱਟ ਹੋਊਗੀ ਕੁਛ।
ਕਹਿ ਛੱਤੀ ਸੌ ਲਿਆ।
ਜਿੰਨੀ ਆਹ ਇਹ ਜਗ੍ਹਾ ਏ ਇਹਦੀ ਇੱਟ ਨਾਲ ਕੁੰਡੀ 'ਚ ਪਈ ਆ।
ਹੂੰ
ਆਹਾ ਹਾਂਜੀ, ਇੱਥੇ ਤੇ ਪੱਟੀ ਆ ਇਹ, ਇੱਥੇ ਆ।
ਇਹਦੀ ਠੀਕ ਹੈ, ਇੱਥੇ ਕੁ ਤੱਕ ਆ, ਇੱਥੇ ਤੱਕ ਤਾਂ।
ਉਰੇ ਤੱਕ ਤੀ ਬਾਪੂ, ਉਰੇ ਤੱਕ
ਚੱਲ ਕੋਈ ਨਾ ਫਿਰ ਉਹ ਦੇਖ ਲਾ।
ਹਾਂਜੀ।
ਆ ਇੰਨੀ ਇੱਟ ਕੁੰਡੀ 'ਚ ਪਈ ਆ।
ਉਹ ਤੂੰ ਉਹਨੂੰ ਐਂ ਕਰ ਲਾ, ਤੂੰ ਕਹਿੰਦੀ ਵੀ ਕੋਈ ਨਹੀਂ ਵੀ ਲਿਆਉਣੀ ਆ ਉਧਰ, ਫਿਰ ਘੱਟ ਵੱਧ ਆ ਜਾਊਗੀ, ਕੋਈ ਨਹੀਂ ਤਾਂ ਕਿ ਹੋ ਗਿਆ
ਚੱਲ ਦੇਖਦੇ ਆ, ਦੇਖਦਾ।
ਹੈ।
ਪਾਪਾ ਮਿੱਟੀ ਵਾਲਾ ਬੰਦਾ ਤਾਂ ਸਾਫ
ਬਾਬੇ ਦੀ ਗਲਤੀ ਕੋਈ ਨਹੀਂ ਯਾਰ, ਇਹ ਲੰਬੜ ਇਹ ਵੀ ਬੰਦਾ ਖਰਾਬ ਆ ਸਾਡਾ।
ਇਹ ਬਾਬੇ ਦੀ ਗਲਤੀ ਨਹੀਂ, ਮੈਂ ਬਾਬੇ ਦਾ ਸਾਥ ਦਿੰਦਾ, ਬਾਬਾ ਮੈਨੂੰ ਕਹਿਣਾ
ਬਾਬੇ ਦੇਖ ਲੈ ਹੈ,
ਆਪਾਂ ਨੇ ਜੇ ਲਾਉਣੇ ਪੜਾ ਕੇ ਟਾਇਰ ਵੀ ਲਾ ਦੇਣੀ
ਆਪਾਂ ਨੂੰ ਸਾਫ ਦਾ ਤਾਂ ਕੋਈ ਚੱਕਰ ਨਹੀਂ।
ਇਹ ਤਾਂ ਮੈਂ ਹੱਤੇ ਗਲਾ ਹੁੰਦਾ ਟਾਇਰ
ਆਏ ਆ ਵੀ ਆ ਜਿਹੜੀ ਨਵੀਂ ਇੱਟ ਆ ਇਹ ਥੋੜੀ ਜਿਹੀ ਉੱਪਰ ਲੱਗ ਜੂਗੀ ਕੰਧ ਨੂੰ।
ਇਹਨੂੰ ਐ।
ਆਏ ਤਾਂ ਲਾਉਣੀ ਤਾਂ ਮੈਂ ਖੁੱਲੀ ਵਾਲੀ ਲਾ ਦੇਣੀ ਸੀ, ਉਹ ਹਜੇ ਬਹੁਤ ਗੰਦੀ ਆ। ਉਹ ਮੈਂ ਕਿਹਾ ਬਾਹਰ ਲਾ ਦੂੰਗੇ ਵਿਹੜੇ 'ਚ, ਉੱਥੇ ਮੀਂਹ ਪੈਂਦਾ ਰਹਿਣਾ, ਧੋ ਹੋ ਜੂਗੀ, ਕਿਉਂਕਿ ਉਹ ਗੋਹੇ ਵਾਲੀ ਆ ਨਾ, ਉਹ ਤਾਂ ਛੱਡ ਲਈ, ਉਹ ਸਾਰੀ ਇੱਟੇ ਆ ਉਹ।
ਹਾਂ
ਨਵੀਂ ਨੇ ਸਮੈਂਟ ਬਹੁਤ ਆ, ਸਮੈਂਟ ਬਹੁਤ ਲੱਗਿਆ ਹੋਇਆ।
ਹੈਂ
ਇਹ ਰੋੜੀ ਕਰਾ ਲਈ ਬਾਪੂ ਦਾ ਲਿਆਈਏ ਵੇ ਇੱਕ ਵਾਰ ਮਸ਼ੀਨ ਹੋਰ, ਥੋੜਾ ਜਿਹਾ ਵਿਹੜਾ ਰਹਿ ਗਿਆ ਹੁਣ ਲੰਬਾ ਹੀ ਲੰਬਾ ਲਾ ਕੇ ਟਾਇਰ ਜਿਹਦੀ ਲੱਗਦੀ ਆ, ਬਾਕੀ ਪਾਓ ਬਸ ਨਵੇੜੋ ਪਰ ਕਿਹੜਾ ਦਿੱਤਾ ਪੰਜ ਦੋ ਰੋੜੀ
ਹਾਂ ਲੈ ਬਜਰੀ ਵੀ ਨਹੀਂ ਹੈਗੀ, ਰੇਤਾ ਵੀ ਨਹੀਂ ਹੈਗਾ, ਕੁਝ ਨਹੀਂ ਹੈਗਾ,
ਬਜਰੀ। ਹਾਂ ਬਜਰੀ ਹੈ
ਸਭ ਕੁ ਮੁੱਲ ਆਉਣਾ।
ਆ ਕੇ ਹੱਥ ਤੈਨੂੰ ਅਸੀਂ ਪਾਣੀ ਪਾਣੀ ਪਾਸੇ ਰੱਖ ਦੇ, ਅਗਰ ਟਾਇਲ ਲਾ ਦੇਣੀ ਗੱਲ ਕਰ।
ਸਾਰਾ ਬਸ ਹੁਣ ਤਾਂ ਇੱਥੇ ਲੱਗੀ।
ਉਹ ਟਾਇਰ 'ਤੇ ਮਿੱਟੀ ਪਾਉਣੀ ਪੈਣੀ ਸੀ, ਹੁਣ ਇਹਦਾ ਲੇਵਲ ਬਣਿਆ ਪਤਾ, ਲਾਉਣ ਨੂੰ ਤਾਂ ਟਾਇਰ ਲੱਗ ਜਾਣੀ ਸੀ, ਫਿਰ ਮਿੱਟੀ ਪਾਉਣੀ ਪੈਣੀ ਸੀ,
ਹਾਂ ਹਾਂ ਹੁਣ ਹੁਣ ਤੱਕ ਨਹੀਂ ਫੜਾ ਮਿੱਟੀ ਦਾ।
ਫਿਰ ਮਿੱਟੀ ਲਾਉਣ ਤੱਕ ਵੀ ਤਾਂ ਨਿਭਣਾ ਰੇੜੇ ਆਉਣੇ ਤੇ।
ਮੈਂ ਵੀ ਉਹੀ ਸੋਚਿਆ, ਮੈਂ ਕਿਹਾ ਲਾਗੇ ਮਿੱਟੀ ਲਿਆਉਣ, ਹੁਣ ਉਹ ਲੱਗ ਲੱਗੀ ਆ
ਹੂੰ ਹੁਣ ਟਾਇਲਾਂ ਉੱਥੇ ਲਾਉਂਗੇ
ਉਹ ਠੀਕ ਆ।
ਤਾਂ ਨੂੰ ਉੱਧਰ ਲਾ ਦੂੰ।
ਵਿਹੜੇ 'ਚ, ਉੱਥੇ ਆਏ ਵੀ ਉੱਥੇ ਮਿੱਟੀ ਨਹੀਂ ਚੱਕਣੀ ਪਊਗੀ। ਹੁਣ
ਨਾਲੇ ਉਹ ਵੀ ਨਵੀਂ ਆ ਬਾਈ ਟਾਇਲ, ਹੁਣ ਘੋਲੂਗਾ ਵੀ ਖੜਦਾ ਪਿਆ
ਨਾ ਨਵੀਂ ਟਾਇਲ ਰਹਿ ਗਈ।
ਹਾਂ ਉਹਦੇ ਨਾਲੇ ਜੁਆਇੰਟ ਹੋ ਜਾਣਾ।
ਹੂੰ
ਜਿਹੜੇ ਰੋੜੇ
ਸਭ ਲਾ ਦੇਣਾ, ਹੁਣ ਨਹੀਂ ਛੱਡਣਾ ਕੁਛ, ਸਭ ਲਾ ਦੇਣਾ
ਪਏ ਬਹੁਤ ਆ ਹੈ ਭਾਈ, ਪਏ ਬਹੁਤ ਆ।
ਹੂੰ
ਟਾਇਰ ਨੂੰ ਟੁੱਟ ਟੁੱਟ ਕੇ ਮੈਂ ਰੁਕੀ ਗਿਆ ਨਾ।
ਬਾ। ਹੁਣ ਹੋਰ ਕੁਝ ਨਹੀਂ ਆਉਣਾ ਹੁਣ
ਹਾਂ
ਮੈਂ ਕਿਹਾ ਆਈ ਹੈਗੇ ਆ ਬਾਈ, ਪਹਿਲਾਂ ਵੀ ਇਹੀ ਲਾਉਣੀ।
ਹੁਣ ਤਾਂ ਬਾ ਲੋਕ ਹਟਾਉਣੀ ਕੱਲੀ ਬਾ, ਹੁਣ ਇੱਕ ਲੋਕ ਹਟਾਉਣੀ ਆ ਬਸ।
ਮੈਨੂੰ ਪਤਾ ਸੀ ਉੱਥੇ ਲਾਉਣੀ ਹੈ, ਜਦ ਤੁਸੀਂ ਕਹਿੰਦੇ ਗੱਲ ਕਰਦੇ ਵੀ ਉੱਥੇ ਲਾਉਣੀ ਹੈ।
ਹਾਂ, ਉਹ ਤਾਂ ਮਿੱਟੀ ਘੱਟ ਪੱਟਣੀ ਪਊਗੀ ਹੁਣ, ਨਹੀਂ ਫਿਰ ਮਿੱਟੀ ਬਹੁਤ ਪੱਟਣੀ ਪੈਣੀ ਉੱਥੇ ਜੇ ਮੋਟੀ ਇੱਟ ਲਾਈ ਤਾਂ। ਫਿਰ ਹੁਣ ਇਹ ਕੰਮ ਇੱਧਰ ਕਰਿਆ।
ਚਲੋ
ਚਲ ਆ ਗਾਡਰਾਂ ਕੋ ਛੱਡਦੀਆਂ ਇੰਨੇ ਇੰਨਾ ਕੁ ਬਸ, ਜਿੰਨੇ ਚ ਉਹਦਾ ਹੱਥ ਪੈ ਕੇ ਵੱਢ ਹੋ ਜਵੇ, ਗ੍ਰਾਈਂਡਰ ਗੱਲ ਗਏ,
ਹੂੰ
ਉਹ ਵੀ ਨਹੀਂ ਆਉਣੇ ਚਾਹੁੰਦਾ ਹੈਗਾ।
ਸਾਈਡ ਵਿੱਚ ਬਹੁਤ ਉਹ ਤਾਂ ਮੈਂ ਚੱਲ ਮਾੜਾ ਮੋਟਾ ਟਰੈਕਟਰ ਨਾਲ ਦੱਬ ਦੇਣਾ ਮੈਂ ਚਲਾ।
ਅਬ
ਜੇ ਜੇ ਵੜ ਦਿੰਦਾ ਉਹ ਤੇ ਇਹਨੂੰ ਨਾ ਕਰਕੇ ਥੱਲੇ ਨੂੰ ਇੱਕ ਸੱਜਾ ਬੈਲਟ ਕਰਕੇ ਆ, ਬੇਸ਼ੱਕ ਟਰੈਕਟਰ ਨਾਲ ਖੇਤ ਵਾਲਾ ਵੀ ਖਿੱਚ ਲੈਂਦੇ, ਉਹ ਫਾਇਦਾ ਕਿ ਲੋਹਾ ਵਿੱਚ ਦੱਬੇ ਦਾ।
ਬੱਬੇ ਉਹ ਖਿੱਚ ਨਹੀਂ ਹੋਣਾ ਹੈਗਾ ਉਹ। ਬਾਕੀ ਲੋਕਟ ਪਤਾ ਕਰਕੇ ਆਇਆ ਕਈ ਜਗ੍ਹਾ ਅੱਜ। ਹਾਂ, ਦੇਖਦਾ ਕੱਲ ਨੂੰ ਲਿਆਉਂਦਾ ਨਹੀਂ ਪਰਸੋਂ ਨੂੰ
ਉਹ ਟਰਾਲੇ ਦੇ ਬੱਚੇ ਨੂੰ ਆਦਾ।
ਪੈਂਚਰ ਖੜਾ ਕੇ ਆਉਂਦਾ ਟਰਾਲੇ ਨੂੰ ਵੀ।
ਭਾਈ ਲੋਕਟ ਦੇ ਵਿੱਚ ਨਾ ਉਹਦੇ ਪੁਰਾਣੇ ਫਰਮੇ ਹੁੰਦੇ ਕਈ, ਉਹ ਦੇਖ ਲਈ ਵਾਸਤੇ ਵਿੱਚ ਚਿੱਬ ਜਗ੍ਹਾ ਹੋਵੇ ਇੱਟ ਦੇ ਵਿੱਚ ਐਨ ਹੋਵੇ ਪਲੇਨ ਬਸ ਆਪ ਉਹ ਚੀਜ਼ ਬਹੁਤ ਖਰਾਬ ਕਰਦੀ ਹੈ।
ਹੂੰ ਹੂੰ
ਬਾਅਦ ਪਹਿਲਾਂ ਬਣੀ
ਦੇਖਦੇ ਤਾਂ ਨਵੇਂ ਹੀ ਆ, ਬਾਕੀ ਹੁਣ ਪਤਾ ਨਹੀਂ ਲੱਗਦਾ, ਕਈ ਵਾਰੀ ਪਾ ਦਿੰਦੇ ਇੱਟ।
ਹਾਂ, ਉਹ ਮੋਟਰ ਨੂੰ ਕੱਢ ਕੇ ਰੱਖ ਲੈਂਦੇ ਗੱਲ ਗੱਲ ਵੀ ਭਾਈ ਇਹ ਵੀ ਥੋੜੀ ਖਰਾਬ ਤੁਹਾਡੇ ਕੋਲ ਦੋ ਆ ਜਾਣੀ।
ਉਹ ਖੁੰਝਾ ਥੋੜਾ ਜਿਹਾ ਨੀਵਾਂ ਨਹੀਂ ਲੱਗਦਾ ਤੇਰੇ ਪਿੱਛੇ ਕਾਕੇ ਆਹ ਆਹ ਕੰਧ ਤੇ ਗੈਲ ਨੂੰ।
ਆਹ ਨਹੀਂ, ਫਰਸ਼ ਦੇ ਬਰਾਬਰ ਐ ਜਦੋਂ ਔਰ ਇੱਧਰ ਢਾਲ ਆਉਂਦੀ ਪੂਰੀ ਉੱਥੇ ਆਹ ਹੀ ਆਹ ਇੱਥੇ ਲਾਉਣ ਮਜ਼ਾ ਬਣ ਦਵਿਆ ਵੀ ਹੈ ਨਾ, ਢਾਲ ਬਹੁਤ ਆ, ਪੰਜ ਇੰਚ ਦੀ ਢਾਲ ਇੱਕੋ ਲੱਗ ਸਿੱਧਾ ਥੱਲੇ ਨੂੰ ਆ ਗਿਆ ਨਾ ਪੰਜ ਇੰਚ।
ਹੂੰ ਹੂੰ ਚੱਲ ਚੱਲ ਜਿਹੜਾ ਉਰੇ ਫਰਸ਼ ਆ ਬਾਬੇ, ਦੇਖ ਲਾ ਵੀ ਤੂੰ ਸੱਤ ਸਾਢੇ ਸੱਤ ਫੁੱਟ ਥੱਲੇ ਚਲੇ ਗਿਆ, ਕਿੰਨਾ ਭਰਤ ਪੈ ਲਿਆ। ਉਹ ਸਮਝ ਲੈ ਅਸੀਂ ਸੱਤਰ ਬਹੱਤਰ ਵਿੱਚ ਪਾਈ ਤੀ ਕਹਿੰਦੇ ਬੈਠਕ, ਬਾਪੂ ਦੱਸਦੇ ਆ। ਬਾਪੂ ਇੰਨੇ ਚ ਪਾਈ ਹੋਣੀ ਜਿਹੜੀ ਉਰੇ ਬੈਠਕ ਦੀ ਇੱਕ
ਕਿਹੜੀ? ਨਹੀਂ, ਉਹ ਪਹਿਲਾਂ ਪਈ ਹੋਈ ਫਸਲ ਮੇਰੇ ਛੋਟੇ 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 ਤੇ ਜਿਹੜਾ ਇਹ ਮਕਾਨ ਪਿਆ।
ਹੋਰ ਹੈ ਉਹ ਜਿਹੜੀ ਉਹ ਬੈਠਕ ਤੀ ਇੱਕ।
ਹਾਂ ਹਾਂ, ਬੈਠ ਸਾਰੇ ਹੀ ਮਕਾਨ ਦਾ ਜਿਹੜਾ ਇੱਥੇ ਦਾ ਮਕਾਨ ਮੂਹਰੇ ਜਿਹੜਾ ਪਾਇਆ ਬ- ਬਰਾਂਡਾ, ਉਹ ਬਾਅਦ ਚ ਪਾਇਆ, ਬਾਅਦ ਵਿੱਚ।
ਨਹੀਂ ਮਕਾਨ ਤਾਂ ਉਹਦਾ ਆਪਾਂ ਨੇ ਬਾਅਦ ਚ ਪਾਇਆ ਤਾਂ
ਪਹਿਲਾਂ ਮ- ਮਕਾਨ ਇਹ ਪਹਿਲਾਂ ਪਿਆ ਹੋਇਆ।
ਉਹ ਫਰਸ਼ ਉਰੇ ਤੇ ਹੁਣ ਅਸੀਂ ਅੰਦਾਜ਼ਾ ਲਾਉਂਦਾ ਮੈਂ ਬੈਠਾ ਬਈ ਸੱਤ ਫੁੱਟ ਸਾਢੇ ਸੱਤ ਫੁੱਟ ਥੱਲੇ ਫਰਸ਼
ਇਹ ਪਿਆ ਤੇਰਾ ਤਕਰੀਬਨ ਪੈਂਹਠ ਦੇ ਵਿੱਚ।
ਆਹੋ ਉਹੀ ਸੱਤਰ ਬਹੱਤਰ ਕਿਹਾ ਮੈਂ ਪੈਂਹਠ,
ਹਾਂ, ਪੈਂਹਠ ਦੇ ਘੱਟੋ ਘੱਟ
ਇੰਨਾ ਥੱਲੇ ਚਲੇ ਗਿਆ ਫਰਸ਼, ਦੇਖ ਲੈ
ਸੱਤ ਫੁੱਟ ਅੱਠ ਫੁੱਟ ਜਿਹੜਾ ਚਲੇ ਗਿਆ।
ਸੱਤ ਅੱਠ ਫੁੱਟ ਥੱਲੇ ਆ
ਹਾਂ, ਅੱਠ ਫੁੱਟ ਜਿਹੜਾ ਹੈ।
ਹੈ ਸਾਰੇ ਚ ਪੱਕਾ ਫਰਸ਼ ਆ ਉਰੇ, ਸਾਰੇ ਵਿੱਚ ਹੀ ਆ।
ਔਰ ਇਹ ਸਾਰਾ ਗੱਡਾ ਕਿੱਥੇ ਤੱਕ ਆਹਾ
ਉਹ ਤਾਂ ਇੱਥੇ ਦੇ ਵਿੱਚ ਆ ਗਈ ਖੁਰਲੀ ਦੇ,
ਹਾਂ, ਇੱਥੇ ਆ ਗਈ, ਇੱਥੇ ਲਿਖਿਆ ਹੋਇਆ ਮਨਜੀਤ।
ਇੱਥੇ ਖੁਰਲੀ ਦੇ ਥੱਲੇ ਆ ਗਈ ਆ ਉਹ, ਜਿੱਥੇ ਨਿਸ਼ਾਨੀ ਆ ਉਹਦੀ।
ਹਾਂ,
ਇੱਥੇ ਸਾਰੇ ਵਿੱਚ ਪੱਕਾ ਫਰਸ਼ ਆ। ਪਹਿਲਾਂ ਵੀ ਰੱਖਣ ਲੱਗੇ ਤੇ ਤੂੜੀ ਵਾਸਤੇ, ਪਰ ਜਾਂ ਕਿਸੇ ਨਿਆਣੇ ਨੇ ਪੱਟਣੀ ਆ ਨਾ, ਨਿਕਲਣੀ ਥੱਲੇ ਤੇ ਸੁਆਹ ਏ। ਉਹਨੇ ਕਹਿਣਾ ਬੁੜਿਆਂ ਨੇ ਸੁਆਹ ਪਾਈ ਵੀ ਤੀ, ਦੱਸ
ਕਿਆ ਬਾਹਰ ਆ ਕੇ ਗਿਆ।
ਕਿਆ ਸੁਆਹ ਆ ਕੇ ਗਏ। ਉਹਨਾਂ ਨੇ ਕਹਿਣਾ ਸੁਆਹ ਦੇ ਥੱਲੇ ਫੇਰ ਪੱਕਾ ਫਰਸ਼ ਆ।
ਇਹ ਕਹਿੰਦਾ ਬੜਾ
ਉਹਨਾਂ ਨੇ ਕਹਿਣਾ ਦੇ ਬੁੜਿਆਂ ਨੇ ਕਿਆ ਸੁਆਹ ਆਈ ਆ।
ਉਹ ਦੁਬਾਰੇ ਟਰਾਲੀ ਟਰੈਕਟਰ ਹਟਾਤੇ ਤੇ ਛੇ ਸੱਤ।
ਅਰੇ ਸੁਆਹ ਸਸਤੀ ਦੀ, ਮਿੱਟੀ ਮਹਿੰਗੀ ਦੀ ਯਾਰ, ਅਸੀਂ ਸੁਆਹ ਪਾਤੀ।
ਉਹ ਹੁਣ ਜਦ ਕੀੜੀਆਂ ਕੱਢਦੀਆਂ ਤੇ ਉੱਪਰ ਨੂੰ ਸੁਆਹ ਨਿਕਲੇ ਹੁੰਦੀ ਸੀ, ਤਾਂ ਫਿਰ ਦੁਬਾਰਾ ਪੂਰਾ ਕਰਨਾ ਪਿਆ। ਸੁਆਹ ਨਿਕਲੇ ਹੁੰਦੀ ਸੀ ਉੱਪਰ। ਆ ਚੱਪਾ ਚੱਲ ਗਿਆ ਪਿੱਤਾ
ਉਹ ਤੂੰ ਉਹ ਚੌਥੀ ਥਾਂ ਆ ਗਿਆ ਬਾਪੂ, ਇੰਨਾ ਥੋੜਾ ਗਿਆ ਹੁਣ ਤੈਨੂੰ ਚਾਰ ਘਰ ਦਿਖਾਤੇ।
ਚੌਥੀ ਤੋਂ ਆ ਕੇ
ਚੌਥੀ ਤਾਂ ਆ ਗਿਆ, ਪੰਜਵੀਂ ਦਾ
ਆ ਪਾਣੀ ਵੀ ਤਾਂ ਸਿਰੇ ਪਰ ਜਾਉਂਗੇ। ਉਹ
ਉਹ ਆ ਗਿਆ ਨਹੀਂ ਗੱਲ ਇੱਥੇ ਮਾਰਦਾ।
ਪੰਜ ਵੀ ਤਾਂ ਸੇਵਾ ਮੈਂ ਜਾਉਂਗੇ।
ਹਾਂ,
ਉਹਦਾ ਵੀ ਜਾਣਾ ਹੀ ਆ।
ਹਾਂ,
ਪੰਜਵਾਂ ਸੱਚਾ ਘਰ ਹੋਊਗਾ ਹੈ
ਸੱਚਾ ਆ
ਸੱਚਾ ਘਰ।
ਪੰਜਵਾਂ।
ਇਹਦਾ ਇਹਦਾ ਆਲਣੇ ਬਣਾ ਬਣਾ ਕਹਾ ਲੰਘੀ ਜਾਂਦੇ,
ਚਾਰ ਘਰ ਦੇਖ ਲਏ, ਦੇਖ ਲਾ,
ਇਹਦਾ ਆਲਣੇ ਬਣਾ ਬਣਾ ਕਹਾ ਲੰਘੀ ਜਾਣਾ।
ਚਾਰ ਯੁੱਗ ਦੇਖ ਗਿਆ ਹੈ ਬਾਪੂ।
ਮੱਥੇ ਤੋਂ ਸਵੇਰੇ ਹੋ ਗਈ ਬਸ।
ਇੱਥੇ ਇੱਕ ਘਰ ਬਣਾਉਣਾ ਔਖਾ ਹੋ ਜਾਂਦਾ, ਚਾਰ ਬਣਾ ਗਿਆ।
ਅੱਛਾ, ਇੱਕ ਹੋਰ ਵੀ ਗੱਲ ਆ, ਜਦ ਪੰਦਰਾਂ ਕਿੱਲੇ ਮੈਂ ਹਲਕਾ ਵਾਹੀ ਜਾਂਦਾ ਤਾਂ ਹੁਣ ਪੰਦਰਾਂ ਕਿੱਲਿਆਂ ਮੈਂ ਤਿੰਨ ਟਰੈਕਟਰ ਦਸ। ਹੋ ਪੰਦਰਾਂ ਕਿੱਲੇ ਅਸੀਂ ਹਲਕੇ ਵਾਹੁੰਦੇ, ਜਦ
ਬਾਪੂ ਹੁਣ ਦਿਖਾਵਾ ਜ਼ਿਆਦਾ ਹੋ ਗਿਆ।
ਹਲਕਾ ਵਾਹੁੰਦੇ ਪੰਦਰਾਂ ਕਿੱਲੇ, ਹੁਣ ਦੇਖ ਲੈ ਪੰਦਰਾਂ ਕਿੱਲੇ ਵਿੱਚ ਤਿੰਨ ਟਰੈਕਟਰ, ਹੁਣ ਫੇਰ ਉਹੀ ਕੰਮ।
ਕੰਮ ਕਰ ਲੈਣਾ ਤੈਨੂੰ
ਗੱਲ ਤਾਂ ਉਹੀ ਆ, ਉਹ ਫੇਰ ਉਹੀ ਹੈ।
ਫੇਰ ਨੀ ਛੇਤੀ ਵਾਹ ਹੁੰਦੇ ਹੈਗੇ, ਉਹਦੇ ਗਾਣੇ ਟਾਈਮ ਨਹੀਂ ਹੈਗਾ।
ਹੈਂ, ਪਹਿਲਾਂ ਦੋ ਜੋੜੀਆਂ ਹੁੰਦੀਆਂ ਤੇ ਫਿਰ ਇੱਕ ਜੋੜੀ ਵੀ ਰੱਖੀ ਹੈ, ਇੱਕ ਨੌਕਰ ਇੱਕ ਸਾਂਝੀ ਗੈਲ, ਦੋ ਜਣੇ ਅਸੀਂ।
ਆਪ ਕੇ।
ਹੁਣ ਪਹਿਲਾਂ ਵਾਲਾ ਵਕਤ ਥੋੜੋ ਬਾਪੂ, ਵਕਤ ਤਾਂ ਚੇਂਜ ਹੋ ਜਾਂਦਾ, ਤੂੰ ਨਹੀਂ ਚੇਂਜ ਹੋ ਗਿਆ। ਉਹ ਅੱਗੇ ਬੁੜੇ ਬਾਹਰ ਪਏ ਕਰਦੇ ਤੇ ਬਾਬੇ,
ਨਹੀਂ,
ਹਾਂ,
ਹੁਣ ਆਪ ਏਸੀ ਬਿਨਾਂ ਨਹੀਂ ਪੈਂਦਾ ਹੈਗਾ।
ਹੁਣ ਹੁਣ ਏਸੀ ਚ ਬੈਠ।
ਉਹ ਹੁਣ ਸੱਤ ਵਜੇ ਨੂੰ ਕਹਿ ਦਿੰਦਾ ਚਲਾ ਲਾ।
ਉਹ ਏਸੀ ਏਸੀ ਤੇ ਤਾਂ ਪੰਗਾ ਵਾ, ਉਹਦਾ ਪਤਾ ਹੀ ਨਹੀਂ ਲੱਗਦਾ, ਸੁੱਤੇ ਪਏ ਨੂੰ ਪਤਾ ਹੀ ਨਹੀਂ,
ਇੱਕ ਹੋਰ ਦੇਖੀ ਹੁਣ, ਇੱਕ ਹੋਰ ਦੇਖੀ। ਅੱਗੇ ਸਰਦਾਰ ਜੀ ਚਾਰ ਵਜੇ ਉੱਠ ਕੇ ਗੁਰਦੁਆਰੇ ਜਾਇਆ ਕਰਦਾ ਤਾ, ਹੁਣ ਛੇ ਸਵਾ ਛੇ ਵਜੇ ਉੱਠਦਾ।
ਪਤਾ ਹੀ ਨਹੀਂ ਲੱਗਦਾ। ਅੱਜ ਮੈਂ ਦੇਖਿਆ ਜਾਂ ਟਾਈਮ, ਉਹ ਛੇ ਵਜੇ ਮਹੱਲਾ ਸਾਲਾ
ਛੇ ਵਜੇ ਗੁਰਦੁਆਰੇ ਗਿਆ ਜੇ ਉੱਠ ਕੇ।
ਬਾਪੂ ਨੂੰ ਅੱਖ ਤਾਂ ਖੁੱਲਦੀ ਨਹੀਂ ਟਾਈਮ ਤੇ।
ਕਾਹਨੂੰ ਖੋਲਦੀ ਆ? ਲੈ ਕਿੱਥੇ ਖੋਲਦੀ ਏਸੀ ਚ?
ਅੱਖ ਖੁੱਲਦੀ ਆ ਤਿੰਨ ਵਜੇ, ਅਸੀਂ ਕਹਿੰਦੇ ਵੀ ਚਲ ਹੋਰ ਪੈ ਜੀ ਮੜਾ ਜਾ,
ਹਾਂ ਆ ਫੇਰ
ਹਾਂ, ਮਾੜਾ ਜਿਹਾ।
ਬਾ ਅੱਖ ਜਦੇ ਲੱਗ ਜਾਂਦੀ ਹੈ।
ਹਾਂ ਹਾਂ, ਇਹ ਚੀਜ਼ ਬਾਈ ਸਹੀ ਆ। ਚਲੋ ਹੋਇਆ ਮੇਰੇ ਕੋਲ ਵੀ ਐਸਾ ਵੀ
ਖੁੱਲਦੀ ਅੱਖ ਹੈਗੀ ਆ,
ਮੈਂ ਤੈਨੂੰ ਉਹੀ ਕਿਹਾ, ਏਸੀ ਉੱਠਣ ਦਿੰਦਾ ਯਾਰ।
ਚੱਲ ਮਾੜਾ ਜਿਹਾ ਮਾੜਾ ਜਿਹਾ ਪੈ ਜਾਓ, ਉੱਠ ਨਹੀਂ ਜਾਂਦਾ।
ਏਸੀ ਫੇਰ ਏਸੀ ਲੱਗਿਆ ਹੁੰਦਾ ਫੇਰ ਵੀ।
ਇਹ ਸਾਰਾ ਜਾਮ ਆ ਬਾਪੂ, ਇਹ ਵੀ ਆ ਚੀਜ਼ਾਂ ਜਿਹੜੀਆਂ ਸਹੂਲਤਾਂ ਵਾਲੀਆਂ, ਆਰਾਮ ਵਾਲੀਆਂ।
ਹਾਂ, ਇਹ ਤਾਂ ਸਾਲਾ ਪੰਗਾ। ਅੱਛਾ, ਇੱਕ ਹੋਰ ਆ, ਅੰਦਰ ਬਾਹਰ ਕੁਛ ਹੋ ਜਵੇ, ਬਾਹਰ ਪਿੰਡ ਮਾ ਜੋ ਕੋ ਮਰਜ਼ੀ ਹੋ ਜਵੇ, ਤੈਨੂੰ ਕੁਛ ਨਹੀਂ ਪਤਾ ਲੱਗਣਾ, ਸਵੇਰ ਨੂੰ ਪਤਾ ਲੱਗਣਾ ਲੱਗਣਾ।
ਉਹ ਪਰਸੋਂ ਚੌਥੇ ਚ ਮੈਚ ਚੱਲੇ,
ਸਮਾਨ ਕਿਸੇ ਵੀ ਚੀਜ਼ ਦਾ ਮਾੜਾ ਹੈ।
ਨੌ ਕੁ ਵਜੇ ਉੱਠ ਕੇ ਕਹਿੰਦਾ ਤੜਕਾ ਹੋ ਗਿਆ ਮੁੰਡੇ ਨੂੰ। ਉਹ ਕਹਿੰਦਾ ਬਾਬੇ ਅਜੇ ਤਾਂ ਨੌ ਵਜੇ ਆ, ਸੌਂ ਜਾ ਕਹਿੰਦਾ।
ਏਸੀਆਂ ਦੇ ਇਹੀ ਤਾਂ ਪੰਗੇ ਆ ਬਾਈ, ਠੰਡੇ 'ਚ ਨੀਂਦੇ ਬਹੁਤ ਆਉਂਦੀ ਆ।
ਬਸ ਇਹ ਨਹੀਂ ਪਤਾ ਲੱਗਦਾ।
ਫੇਰ ਕਿਆ ਪਤਾ ਲੱਗਣਾ, ਫੇਰ ਤਾਂ ਐਂ ਪਤਾ ਲੱਗਦਾ ਵੀ ਸਵੇਰ ਦੇ ਛੇ ਵੱਜ ਗਏ। ਬਾਬੇ ਕਿਆ ਕਰਤਾ?
ਖਾਣਾ ਏਸੀ ਲੱਗਿਆ ਹੈ।
ਰੱਬ ਬਸ ਵਿਗੜਿਆ ਹੋਇਆ ਹੈ।
ਦੇਤਾ ਸੀ ਕਿਹੜੇ ਹਿਸਾਬ ਗੱਲ ਦਾ ਹਨੇਰੀ ਘਟਾ।
ਇਹ ਕੀ ਪਤਾ ਵਾ ਏਸੀ ਜਿਹੜਾ ਕੋਈ ਏਸੀ ਹੈ ਨਹੀਂ, ਉਹਦਾ ਤਾਂ ਏਸੀ ਹੈ।
ਇਹ ਰੱਬ ਕਹਿੰਦਾ ਤੂੰ ਝੋਲ ਕਰ ਲਾ, ਤੂੰ ਨਹੀਂ ਪਾ ਲਾ।
ਪਹਿਲਾਂ ਹਨੇਰੀ ਆਉਣੀ, ਬਾਅਦ ਚ ਮੀਂਹ ਆਉਣਾ। ਜੇ ਪਹਿਲਾਂ ਮੀਂਹ ਆ ਗਿਆ ਫਿਰ ਹਨੇਰੀ ਕਿਹਨੇ ਕਹਿਣਾ? ਫਿਰ ਤਾਂ ਅਗਲੇ ਕਹਿਣਾ ਠੰਡੀ ਹਵਾ ਆਉਂਦੀ ਆ। ਜੇ ਗਰਦ ਉਡੂਗੀ ਤਾਂ ਹੀ ਹਨੇਰੀ ਕਹਿਣਾ। ਤਾਂ ਨਹੀਂ ਪੱਖਾ ਬੰਦ ਕਰ ਦੇ ਉਹ ਇਨਵੇਟਰ ਵਾਲਾ। ਹੁਣ ਤਾਂ ਬਥੇਰਾ ਰੱਬ ਦਾ ਏਸੀ ਚੱਲਦਾ।
ਐਤਕੀ ਤਾਂ ਜੇਠ ਦੇ ਮਹੀਨੇ ਦਾ ਪਤਾ ਹੀ ਨਹੀਂ ਲੱਗਿਆ।
ਪਤਾ ਕਿਆ ਲੱਗਣਾ, ਹਵਾ ਤਾਂ ਦੇਖ ਲੈ ਕਿਹੜੇ ਹਿਸਾਬ ਆ ਜਾਂਦੀ ਰੋਜ਼।
ਠੰਡਾ ਬਹੁਤ ਰਿਹਾ ਇਹਦੇ ਵਿੱਚ ਪੂਰਾ।
ਅੱਛਾ, ਇਹਦੇ ਪਰ ਦੱਸਿਆ ਤਾ ਕਹਿੰਦੇ ਛੇ ਤਰੀਕ ਤੱਕ।
ਦੱਸਿਆ ਉਹਦਾ ਬਥੇਰਾ ਕੁਛ। ਐਤਕੀ ਤਾਂ ਮੌਨਸੂਨ ਵੀ ਬਹੁਤ ਅਗੇਤਾ ਦੱਸਦਾ,
ਦੁਪਹਿਰੇ ਨੱਚਦੇ ਹੀ ਨਹੀਂ ਹੈਗੇ ਹੁਣ।
ਐਤਕੀ ਤਾਂ ਮੌਨਸੂਨ ਵੀ ਬਹੁਤ ਅਗੇਤਾ ਦੱਸਦਾ।
ਅੱਗੇ ਭੂਤ ਨੱਚ ਉਹ ਕਰੇ ਕਹਿੰਦੇ ਨੇ
ਆਹ ਕਿਆ ਕਰਦੇ ਉਹਦੇ ਭੂਤਨੀਆਂ ਨੱਚਦੀਆਂ ਖੇਤਾਂ 'ਚ।
ਹਾਂ ਬਲ ਬਲੂਏ ਹੁਣ ਸਾਲਾ ਕੋਈ ਬਲ ਬਲੂ ਨਹੀਂ ਉੱਡਦਾ।
ਹੂੰ
ਇਹ ਨਾ ਪੰਜ ਦਿਨ ਤੇ ਪੰਜ ਛੇ ਦਿਨ ਤਾਂ ਦਿਖਾਈ ਕਰਨੀ।
ਚੱਲ ਲੱਗ ਗਿਆ ਜੀ,
ਆਪੇ ਤਾਂ ਦੇਖੀ ਪੂਰੀ ਨੱਚਦੀ
ਹੋ ਗਿਆ ਗੇਟ 'ਚ ਕੰਮ ਸ਼ੈੱਡ ਦਾ ਤਾਂ। ਬਾਈ ਇੰਨਾ ਕੁ ਰਹਿ ਗਿਆ, ਆਹ ਆਹ ਇੱਟ ਚੱਕ ਕੇ ਰਹਿ ਗਈ, ਬਾਕੀ ਤਾਂ ਕਰਤਾ।
ਬਸ ਹੋ ਗਿਆ ਨੇ
ਪਹਿਲਾਂ ਤੇਰੇ ਪਿਆ ਬਾਬੇ।
ਹਾਂ ਉਹ ਪਿਆ। ਹੁਣ ਕੱਲ ਨੂੰ ਸੋਨੀ ਨੂੰ ਦੇਖਦੇ ਆਉਂਦਾ ਕਿ ਨਹੀਂ ਆਉਂਦਾ। ਜੇ ਹਵਾ ਆ ਗਈ ਫਿਰ ਸੋਨੀ ਨਹੀਂ ਆਉਂਦਾ, ਕਹਿ ਦਿੰਦਾ ਵੀ ਲਾਈਟ ਤਾਂ ਹੈ ਹੀ ਨਹੀਂ।
ਹਾਂ
ਆ ਬਹਾਨਾ ਮਿਲ ਜਾਂਦਾ ਉਹਨੂੰ। ਰੱਬ ਵੀ ਐ ਚੜ ਚੜ ਕੇ ਆਉਂਦਾ ਪੂਰਾ। ਲਾਈਟ ਭਜਾਤੀ ਨੇਰੀ ਨੇ।
ਨੈਟ ਨੂੰ ਪਹਿਲੇ ਬੰਦ ਕਰ ਦਿੰਦੇ ਆ।
ਉਹੀ ਕਹਿੰਦਾ ਲਾਈਟ ਪਹਿਲਾਂ ਬੰਦ ਹੋ ਗਈ, ਹੁਣ ਉਹ ਰਹਿ ਗਿਆ।
ਬਾਬੇ ਆਹ ਤਾਂ ਬੈਠ ਦੇ ਖੜਾ
ਲੈ ਹਾਂ ਬਾਬੇ ਨੂੰ ਬੋਲਿੰਗ ਕਰਾਉਣੀ ਤੇ।
ਆ ਜੀ ਵਧੀਆ। ਔਰ ਇੱਕ ਗੱਲ ਆ ਖੇਲਣ
ਹਾਂ ਬਾਬਾ ਬੋਲਿੰਗ ਤਾਂ ਕਰਾ ਸਕਦਾ, ਬੈਟਿੰਗ ਨਹੀਂ ਹੋਣੀ ਉਹ ਤੇ। ਹੈ ਬਾਬੇ?
ਐਨ ਭੱਜ ਜਾਣਾ ਨਾ ਸਾਨੂੰ।
ਤੇ ਸ਼ਹਿਰ ਸ਼ਹਿਰ ਵਿੱਚ ਇੰਨੀ ਕੁ ਜਗ੍ਹਾ ਦੇਖਦੇ ਹੋਏ ਨਾ, ਮੇਰੇ ਕੋਈ ਨਾ ਕੋਈ ਬਿਕਟਰੀਆਂ ਲਾ ਦਿੰਦੇ ਨਿਆਣੇ ਖੇਲਣ ਨੂੰ ਜਗਾੜ ਬਣਾ ਲੈਂਦੇ। ਜਾਂ ਫਿਰ ਸਬਜ਼ੀਆਂ ਸੁਬਜ਼ੀਆਂ ਤਾਂ ਬਹੁਤ ਨੇ, ਛੱਤਾਂ 'ਤੇ ਸਬਜ਼ੀਆਂ ਲਾਈਆਂ ਹੋਈਆਂ ਨਾ।
ਹੁਣ ਕੱਲ੍ਹ ਨੂੰ ਤੇ ਜੱਟਾਂ ਕੱਢਣੀਆਂ ਪੈਣੀਆਂ ਛਾਂਟ ਕੇ ਸੌ ਕਿੱਟ।
ਹਾਂ,
ਚੱਲ ਛਟਾ ਦਾਂਗੇ ਸੌ ਕਿੱਟ, ਇਹਦਾ ਪੂਰਾ ਹੋ ਜੂ।
ਉਹ ਪਰ ਟਾਇਲ ਪਈ ਆ ਕਿ ਉੱਪਰ ਆ?
ਉਹ ਟਾਇਲ ਹਾਂ
ਆਹਾ ਆਹ ਤਾਂ ਹੋ ਜਾਣੀ ਇਹ ਨੇ, ਉਹ ਬੜੀ ਛੋਟੀ ਕਰਕੇ ਲਾ ਕੇ ਸਾਫ਼ ਕਰਵਾ
ਹਾਂ ਇਹ ਬੜੀ ਛੋਟੀ ਇੱਟ ਬਹੁਤ ਆ ਨਾ।
ਲਾਤ ਨਹੀਂ ਬਣੀ ਜੋ ਕਰ ਸਕੇ ਨਾ
ਦੇਣੀ ਹੈ।
ਆਓ ਸੈਟਿੰਗ ਕਰਕੇ ਲੱਗ ਜੂ, ਕਿਸੇ ਥੱਲੇ ਮਿੱਟੀ ਪਾ ਹੋ ਜੂ, ਕਿਸੇ ਥੱਲੇ ਤੇ ਕੱਢ ਹੋ ਜੂ।
ਕਰ ਦੇਣੀ, ਕੱਢੋ ਜੀ ਇਹਨੂੰ ਕਿ ਉੱਥੇ ਕਿਸੇ ਤੇ ਕੱਢ ਦੋ, ਕਿਸੇ ਟੱਪਾ ਦੋ।
ਇੱਕ ਨਹੀਂ ਲਾਉਂਗੇ ਇਹਨੂੰ।
ਉਹ ਤਾਂ ਕਰਨਾ ਹੀ ਆ।
ਆਪਾਂ ਨੂੰ ਸਲੈਬ ਪਾ ਕੇ ਮੈਂ ਕਹਿੰਦਾ ਆਹ ਇਹ ਟੁੱਟ ਲਾਉਣੀ ਸ਼ੁਰੂ ਕਰੀਏ।
ਹਾਂ ਬਾਬੇ ਪਹਿਲਾਂ ਤੂੰ ਸਲੈਬ ਪਾ ਅੰਦਰ, ਇੱਕ ਉਹ ਸਲਵਾਰੀ ਬਣਾ, ਇੱਕ ਉਹ ਕੰਧ ਕਰ।
ਹਾਂ
ਇਹ ਕਰੂੰਗਾ ਲੇਬਲ, ਇਹ ਇਹ ਲੇਬਲ ਕੱਢੂੰਗਾ ਕਾਕਾ, ਠੀਕ ਆ।
ਅੱਛਾ ਅੱਛਾ, ਇਹ ਮਿੱਟੀ ਦਾ ਲੈਵਲ ਕਰ ਦੂੰਗੇ। ਹਾਂ ਇਹ ਵੀ ਠੀਕ ਆ।
ਦੋ ਬੰਦੇ ਹੋ ਜਾਣੇ ਲੇਬਰ ਵਾਲੇ, ਬਈਆਂ ਨੇ ਵੀ ਆਉਣਾ।
ਚੱਲ ਮੈਂ ਇੱਕ ਬੰਦਾ ਲੈ ਕੇ ਉਹ ਕੰਧ ਕਰਦਾ ਕੱਲ ਨਾਲੇ ਉਹਦਾ ਵੀ ਕਰ
ਹਾਂ ਉਹ ਕੰਧ ਕਰਕੇ ਉਹਨੂੰ ਕਾਂਡੀ ਪਲਾਸਟਰ ਕਰਦੇ ਅੰਦਰਲੀ ਸਾਈਡ ਨਿਬੇੜ ਤੇ ਉਹਦਾ।
ਕੰਧ ਕਰਦੇ ਇੱਕ
ਇੱਕ ਅੰਦਰ ਸਲੀਪਾਂ ਪਾ ਦੇ, ਇੱਕ ਉੱਥੇ ਉਹ ਬਣਾ ਦੇ ਬਸ।
ਬਸ ਤੇਰੀ ਹੀ ਡਿਊਟੀ ਆ।
ਤੇਰੇ ਆਉਂਦੇ ਨੂੰ ਕਾਕੇ ਨੇ ਤਿਆਰ ਕਰ ਦੇਣਾ, ਇਹਨੂੰ ਆਪਾਂ ਢਾਲ ਬਣਾ ਕੇ ਦੇ ਦੇਣੀ।
ਕਰਕੇ ਤੇ ਕੱਲ੍ਹ ਨੂੰ ਨਹੀਂ ਪਰਸੋਂ ਨੂੰ ਤਿਆਰ ਕਰ ਦੇਣਾ।
ਬਾ ਠੀਕ
ਹਾਂ ਹਾਂ, ਹੁਣ ਨਾ ਟੀਨਾ 'ਤੇ ਚੜ ਜਾਓਗੇ ਤਾਂ ਥੱਲੇ ਆਇਓ।
ਲੱਗਦੀ ਹਵਾ।
ਕਿਆ ਕਰ ਗਿਆ?
ਲੋ ਥਰਟੀ ਨਾ ਤੁਸੀਂ ਐਰੋਪਲੇਨ ਚੜਾ ਤਾਂ ਦੇਖਤਾ ਹੈ।
ਲੈ ਆਜਾ, ਹੁਣ ਐਰੋਪਲੇਨ ਚੱਕਣ ਆ ਜਿਓ ਕਿਤੇ, ਹੁਣ ਐਰੋਪਲੇਨ ਚੱਕਣ ਆ ਜਿਓ ਕਿਤੇ।
ਤੇ ਡੰਡਾ ਲੈ ਕੇ ਨਾ ਉੱਥੇ ਤੇ ਛਵੀ ਇੱਕ ਲਾਠੀ ਲੈ ਕੇ ਉਹਦੇ ਐ ਖਿੱਚਦਾ ਇੱਧਰ ਗੇਰ ਦੇ ਫੇਰ ਚੱਕ
ਇਹਦਾ ਬਹੁਤ ਹਿਲਤ ਕਰਦਾ। ਲੈ ਆ ਵੀ ਟਰੈਕਟਰ ਲਿਆਂਦਾ ਪ੍ਰਗਟ ਬਾਈ ਨੇ। ਹੋਰ ਬਾਈ ਵਧੀਆ, ਵਧਾਈਆਂ ਨਾਲੇ।
ਹਾਂਜੀ ਹਾਂਜੀ।
ਆ ਮਾਰਿਆ ਸੌਦਾ, ਕਹਿ ਕੇ ਲਿਆਂਦਾ
ਤਵੀਆਂ ਹੈ ਬਾਈ, ਆ ਰੂਟਾਵੇਟਰ ਹੈ, ਇੱਕ ਆਹ ਹਲ ਹੈ।
ਆ ਤੇਰੇ ਇਹ ਤਾਂ ਠੀਕ ਆ। ਹਾਂ
ਕੜਾ ਕੜਾਈ ਸਾਰਾ ਕੁਝ ਲਿਆਂਦਾ।
ਵਧੀਆ ਸਮਾਂ ਫਿਰ ਘੜੀ ਘੜੀ ਤੇ ਨਹੀਂ, ਕੱਲੀ ਕੱਲੀ ਚੀਜ਼ ਅਗਲਾ ਊਂ ਭਾਰੀ ਪਈ ਜਾਂਦਾ, ਨਾਲੇ ਸੌਦਾ ਹੋਈ ਜਾਂਦਾ, ਇਕੱਠੀ ਵਿੱਚ ਸੌਦਾ ਵੀ ਬਣ ਜਾਂਦਾ ਏ।
ਨਾ ਸਮਾਨ ਲੈਣਾ ਔਖਾ ਲੱਗਦਾ। ਹਾਂ,
ਬਾਨਵੇਂ ਮਾਡਲ ਆ,
ਬਾਨਵੇਂ ਤਿਆਰ ਕਰੇ।
ਤਿਆਰ ਕਰਿਆ ਵਾ, ਵਧੀਆ ਬਣਾਇਆ ਵਾ। ਥੱਲੇ ਆਹ ਚਲਾ ਕੇ ਦਿੱਤਾ ਕਿ ਕਹਿੰਦਾ ਉਹ ਗੇਰ ਲੱਭੀ ਜਾ ਕਿੱਧਰ ਨੂੰ ਆ। ਓ
ਪੰਜ ਗੇਰ ਆ ਮਰੂਤੀ ਸ਼ੋ।
ਪੰਜ ਗੇਰ ਆ ਇਹਦੇ
ਭਾਦਾ ਬਹੁਤ ਆ।
ਤੇ ਪੰਜ ਦਾ ਤਾਂ ਫਰਕ ਪੈਣਾ ਹੀ ਪੈਣਾ ਏ। ਜੇ ਪੰਜ ਗੇਰ ਹੋ ਗਏ, ਇਹਨੂੰ ਗੇਰ ਦਾਦੀ ਕਿੱਧਰ ਨੂੰ ਪੈਣੇ, ਕਿਤੇ ਬੈਕ ਗੇਅਰ ਪਾ ਕੇ ਦੇਖੀ ਜਾਏ ਮੂਹਰੇ ਨੂੰ। ਗੇਰਾਂ ਦਾ ਬਹੁਤ ਫਰਕ ਆ। ਆਵਾਜ਼ ਦੇਖ ਲਾ ਭਾਈ, ਆਵਾਜ਼ ਬਹੁਤ ਵਧੀਆ ਇਹਨਾਂ ਦੀ। ਪੁਲੀ ਰੇਤਾ ਦੇ ਲੈ ਪੁਲੀ ਵਾਲੇ ਗੇਰ ਨੂੰ, ਢੋਲੇ ਜੋਗਾ ਤਾਂ ਹੋ ਜੂ ਜਾ ਕੇ ਹੁਣ ਫੇਰ ਇਹ ਕਰਦੇ ਦੇਖ ਲਾ। ਛੇ ਫੁੱਟਾ ਰੂਟਾ ਮੀਟਰ ਆ। ਹਵਾ ਵੀ ਬਹੁਤ ਚੱਲ ਪਈ। ਪਹਿਲਾਂ ਟੇਕੀ ਸੀ, ਅੱਜ ਨਹੀਂ ਲਾਈਟ ਆਉਂਦੀ ਹੈਗੀ, ਇਹਨੇ ਸਾਰਾ ਲਿਬੜ ਜਾਣਾ। ਉਹ ਚਾਹ ਕਿੱਥੇ ਲੈਣਾ ਦੇਤਾ ਸਹੀ ਇਹਨੂੰ, ਇਹ ਚੱਕ ਹੀ ਲਿਆ ਤੂੰ, ਰਹਿਣ ਦੇ ਕੇ ਪਾਉਣੇ ਨੂੰ।
ਉਧਰ ਨੂੰ ਲੈ ਕੇ ਨਹੀਂ।
ਚੱਲ ਆਵਾਜ਼ ਆਈ ਬਹੁਤ ਵਧੀਆ। ਬੰਦ ਕਰੋ, ਸਾਨੂੰ ਨਾ ਭਰਦੀ ਇੱਧਰ ਨੂੰ ਆ ਜਾ। ਸਾਰੀ ਬਹੁਤ ਹਨੇਰੀ ਡਾਲੀ ਪਈ ਹੈ।
ਆਲੇ ਪਾਸੇ ਬਈ ਹੱਥ ਪਾਸੇ ਆਈ ਉੱਥੇ।
ਮੁੱਛਾਂ ਵੀ ਬੰਦ ਕਰ ਦੇ ਇਹਦੀਆਂ। ਚੱਲ ਹਾਂ, ਕਿਤੇ ਨਹੀਂ ਸਟਾਰਟ ਹੁੰਦਾ, ਤੂੰ ਆ ਜਾ।
ਬਸ ਬਸ ਕੋਈ ਨਹੀਂ, ਚਾਬੀ ਆ ਜਾ ਲੱਗ ਤੂੰ।
ਭਾਈ ਵਧੀਆ, ਬਹੁਤ ਵਧੀਆ।
ਨਾ ਨਾ ਵਧੀਆ ਚੀਜ਼ ਆ ਯਾਰ, ਪੁਰਾਣੀ ਆ, ਉਹੀ ਥੋੜੋ ਆ।
ਇਹਦੇ ਹੀ ਤੇਲ ਚੈੱਕ ਕਰਨੀ ਮਾੜਾ ਜਿਹਾ।
ਤੇਲ ਦੀ ਪ੍ਰੋਬਲਮ ਲੱਗਦੀ ਆ,
ਉਹ
ਤੇਲ ਦੀ ਪ੍ਰੋਬਲਮ।
ਤੇਲ ਇਹ ਘੱਟ ਲੱਗਦਾ।
ਇਹਦੇ ਚ ਉਹਦੇ ਚ ਰੂਟਾਵੀਟਰ ਚ।
ਪਰ ਗੇਅਰ ਵਾਲਾ ਵੀ ਦੇਖ ਲਈ
ਹਾਂਜੀ
ਹੂੰ
ਤੂੰ, ਉਹ ਦੂ ਸਾਈਡ ਵਾਲਾ
ਹਾਂਜੀ, ਥੋੜਾ ਜਿਹਾ ਕਰ ਜੀ ਕਰਦਾ।
ਨਾ ਨਾ ਕੋਈ ਨਹੀਂ, ਹੋ ਜਾਂਦਾ ਕਿ ਚੱਲੇ ਕਈ ਵਾਰ
ਵੀ ਦੋਵੇਂ।
ਹਾਂ, ਆਵਾਜ਼ ਵੀ ਉੱਧਰ ਦੀ ਆਉਂਦੀ ਆ।
ਬੰਦੇ ਕੋ ਖੜਾ ਹੀ ਹੁੰਦਾ, ਦੇਖੇ ਨਾ ਪਤਾ ਲੱਗਦਾ।
ਹਾਂ
ਨਾਲੇ ਬੱਤੀਆਂ ਬੁੱਤੀਆਂ ਦੇਖ ਲਈ, ਨਾਲੇ ਢਿੱਲਾ ਹੁੰਦਾ ਕਈ ਵਾਰੀ ਕੋਈ,
ਬਿਲਕੁਲ ਬਿਲਕੁਲ।
ਹੂੰ ਹੂੰ
ਉਹਦੇ ਕਰਕੇ ਵੀ ਆਵਾਜ਼ ਆਉਣ ਲੱਗ ਜਾਂਦੀ ਆ ਨਾ।
ਨਾ ਇਹ ਤਾਂ ਹੈ।
ਬੱਤੀ ਦੀ ਆਵਾਜ਼ ਨਹੀਂ ਹੈਗੀ ਬਾਈ, ਗੇਅਰ 'ਚ ਆਵਾਜ਼ ਆਉਂਦੀ।
ਨਹੀਂ ਕਿ ਆਉਂਦੀ ਤਾਂ ਗੇਅਰ ਵਿੱਚੋਂ, ਚੱਲ ਕਈ ਵਾਰੀ ਹੋ ਜਾਂਦਾ।
ਹਾਂ, ਵੈਸੇ ਹੱਥ ਮਾਰ ਲੂੰਗੇ ਸਾਰੇ ਹੀ।
ਹੂੰ
ਆ ਤਾਂ ਹਲੇ ਤਾਰੇ ਹੀ ਆ ਹੁਣੇ ਪੰਪ, ਟਰਾਲਾ ਲੈ ਗਿਆ ਹੁਣ, ਟਰਾਲੇ ਪਰ ਤਾਂ ਲੱਦੇ ਵੇ ਸਾਰਾ ਕੁਝ।
ਆ ਮੈਂ ਦੇਖਿਆ ਭਰਿਆ ਖੜਾ ਉੱਪਰ ਲੱਦਿਆ ਉਹਦਾ।
ਵਧੀਆ ਸੌਦਾ ਭਾਈ ਤੇਰਾ, ਬਹੁਤ ਜ਼ਿਆਦਾ ਉਹ ਹੈ।
ਨਾ ਨਾ ਵਧੀਆ, ਚੰਗੀ ਗੱਲ ਆ।
ਮੈਂ ਤਾਂ ਨਾ ਕਹਿ ਰਿਹਾ, ਮੈਂ ਹੁਣ ਨਿਬੜ ਜਾਣਾ, ਜਾਂਦਾ ਬਹੁਤ ਹੈ।
ਅਸੀਂ ਤਾਂ ਆਪ ਕਹਿੰਦੇ ਘੁਮਾ ਦੇਣਾ ਤਾਂ ਮਿੱਟੀ ਨੇ
ਤਾਂ ਹੀ ਤਾਂ ਅਸੀਂ ਉਠਾ ਲਿਆ ਸੀਗਾ, ਦੇਖ ਹੁਣ ਫੇਰ ਨਾ ਹੁੰਦਾ ਜਾ ਕੇ।
ਹਾਂ, ਮੈਂ ਭਰ ਜਾਣਾ ਮੈਂ ਤਾਂ।
ਤੇ ਗੇੜਾ ਇੱਧਰ ਨੂੰ ਦੇਤਾ ਨਾ, ਐਂ ਘੁਮਾ ਦੇਣਾ ਤਾਂ ਫੇਰ ਨਹੀਂ
ਹਾਂ,
ਹਾਂ ਹਵਾ ਚੱਲਦੀ ਓ ਬਹੁਤ ਯਾਰ।
ਮਿੱਟੀ ਪੈਣੀ।
ਆਹ ਹਾਲਾ ਜੀ ਨਾਲ ਆਹ ਤਵੀਆਂ ਹੈ, ਤਵੀਆਂ ਵਧੀਆ, ਤਵੇ ਪੂਰੇ ਪਏ ਐਨ।
ਨਵੇਂ ਪਵਾਏ ਹੋਏ ਬੰਦੇ ਨੇ।
ਸੱਤ ਸੱਤ ਆ, ਹਾਂ ਸੌਰੀ ਛੇ ਛੇ ਆ।
ਛੇ ਛੇ। ਹਾਂ, ਜਗਾੜ ਜਗੂੜ ਦੇਖ ਤਾਂ ਸਹੀ ਕਿੱਕਣਾ ਲਾਇਆ ਹੋਇਆ।
ਨਹੀਂ ਨਹੀਂ ਠੀਕ ਆ, ਟਰੈਕਟਰ ਵਾਸਤੇ ਵਧੀਆ, ਆਪਣਾ ਕੰਮ ਲੋਟ ਆ ਉਹਦਾ, ਠੀਕ ਆ।
ਬਹੁਤ ਵਧੀਆ।
ਹੂੰ ਤੂੰ ਕੱਖ ਵੱਢਣ ਆਇਆ ਵਾ ਤਾਂ
ਉਹ ਮੰਗ ਮੰਗਈਏ ਨਾਲੋਂ ਵਧੀਆ। ਹਾਂ, ਕੱਖ ਵੱਢਣੇ ਤੇ ਮੈਂ ਚਾਚੇ ਲਈ ਜਾਣਾ ਨਹੀਂ ਹੁਣ ਅੱਜ।
ਚੱਲੀਏ ਫਿਰ। ਚਲੋ ਠੀਕ ਆ ਜੀ, ਮਿਲਦੇ ਆ ਕੱਲ ਨੂੰ ਕਿਸੇ ਵੀਡੀਓ 'ਚ। ਤਦ ਲਈ ਸਤਿ ਸ੍ਰੀ ਅਕਾਲ ਜੀ।